Sarbjit sangrurvi ਦੀ ਕਵਿਤਾ। ਬੇਸ਼ੱਕ ਨੈਣ ਜੋਤੀ ਨੂੰ, ਬੇਸ਼ੱਕ ਨੈਣ ਜੋਤੀ ਨੂੰ, ਬੇਸ਼ੱਕ ਨੈਣ ਜੋਤੀ ਨੂੰ ਸੰਗਰੂਰਵੀ ਦਾ, ਸੰਗਰੂਰਵੀ ਦਾ, ਸੰਗਰੂਰਵੀ ਦਾ। ਬੇਸ਼ੱਕ ਨੈਣ ਜੋਤੀ ਨੂੰ ਸੰਗਰੂਰਵੀ ਦਾ ਨਾ ਕਦੇ ਖਿਆਲ ਆਇਆ ਏ, ਸੰਗਰੂਰਵੀ ਦਾ ਨਾ ਕਦੇ ਖਿਆਲ ਆਇਆ ਏ। ਪਰ ਉਸ ਪਾਗਲ ਨੇ ਭੁੱਲਣ ਵਾਲੀ ਨੂੰ ਨਾ ਕਦੇ ਭੁਲਾਇਆ ਏ, ਨਾ ਕਦੇ ਭੁਲਾਇਆ ਏ। ਬੇਸ਼ੱਕ ਨੈਣ ਜੋਤੀ ਨੂੰ ਸੰਗਰੂਰਵੀ ਦਾ ਨਾ ਕਦੇ ਖਿਆਲ ਆਇਆ ਏ, ਪਰ ਉਸ ਪਾਗਲ ਨੇ ਭੁੱਲਣ ਵਾਲੀ ਨੂੰ ਨਾ ਕਦੇ ਭੁਲਾਇਆ ਏ, ਨਾ ਕਦੇ ਭੁਲਾਇਆ।